ਕਮਜ਼ੋਰ ਦਿਲ ਵਾਲੇ ਇਹ ਵੀਡੀਓ ਸਕਿੱਪ ਕਰ ਦੇਣ ਤੇ ਬੱਚਿਆਂ ਲਈ ਤਾਂ ਇਹ ਵੀਡੀਓ ਬਣੀ ਹੀ ਨਹੀਂ, ਕਿਉਂਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਗ੍ਰਾਫਿਕ ਹੋਣ ਵਾਲੀ ਹੈ। ਇਹ ਵੀਡੀਓ ਸਾਡੀ ਆਲਰੇਡੀ ਚੱਲ ਰਹੀ ਸੀਰੀਜ਼ ਲੁਧਿਆਣਾ ਕ੍ਰਾਈਮ ਦੋ ਹਜ਼ਾਰ ਚੌਵੀ ਦੀ ਸੈਕਿੰਡ ਵੀਡੀਓ ਹੈ। ਇੱਕ ਵੀਡੀਓ ਅਸੀਂ ਆਪਣੇ ਚੈਨਲ ਦੇ ਉੱਤੇ ਪਹਿਲਾਂ ਪਾ ਚੁੱਕੇ ਹਾਂ। ਜੇ ਤੁਸੀਂ ਉਹ ਵੀਡੀਓ ਦੇਖਣੀ ਹੈ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਐਡ ਕਰ ਦਿੱਤਾ ਹੈ, ਤੁਸੀਂ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸ਼ੇਰਪੁਰ ਚੌਂਕ ਨਾਮ ਦੀ ਇੱਕ ਜਗ੍ਹਾ ਹੈ। ਇਸ ਜਗ੍ਹਾ ਦੇ ਨੇੜੇ ਹੀ ਰੇਲਵੇ ਟਰੈਕ ਹੈ। ਇਸ ਜਗ੍ਹਾ ਤੇ ਪਟੜੀਆਂ ਦੇ ਨੇੜੇ ਟੋਟੇ-ਟੋਟੇ ਹੋਇਆ ਹੋਇਆ ਇੱਕ ਮਨੁੱਖੀ ਧੜ ਮਿਲਿਆ ਹੈ। ਸੋ ਕੀ ਸੀ ਸਾਰਾ ਮਾਮਲਾ, ਇਹ ਬੰਦਾ ਕੌਣ ਸੀ, ਕਿੱਥੋਂ ਆਇਆ ਸੀ, ਜਾਣਦੇ ਆ ਸਾਰਾ ਕੁਝ ਵੀਡੀਓ ਦੇ ਵਿੱਚ। ਸੋ ਕੀ ਹਾਲ ਚਾਲ ਹੈ ਦੋਸਤੋ, ਉਮੀਦ ਹੈ ਸਾਰੇ ਖੁਸ਼ ਹੋਵੋਗੇ, ਸਿਹਤਮੰਦ ਹੋਵੋਗੇ। ਜੇ ਤੁਸੀਂ ਵੀ ਸਟ੍ਰੇਂਜ, ਡਾਰਕ ਤੇ ਮਿਸਟੀਰੀਅਸ ਕਹਾਣੀਆਂ ਸੁਣਨੀਆਂ ਪਸੰਦ ਕਰਦੇ ਹੋ ਤਾਂ ਤੁਸੀਂ ਬਿਲਕੁਲ ਸਹੀ ਪਲੇਟਫਾਰਮ ਤੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਦਾਂ ਦੀਆਂ ਅਣਸੁਲਝੀਆਂ ਕਹਾਣੀਆਂ ਤੇ ਰਹੱਸ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅਸੀਂ ਹਫ਼ਤੇ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਤਿੰਨ ਜਾਂ ਫਿਰ ਚਾਰ ਵੀਡੀਓ ਅਪਲੋਡ ਕਰੀਏ। ਸੋ ਵਧਦੇ ਹਾਂ ਵੀਡੀਓ ਦੇ ਵੱਲ। ਲੁਧਿਆਣਾ ਦੇ ਸ਼ੇਰਪੁਰ ਚੌਂਕ ਏਰੀਆ ਦੇ ਵਿੱਚ ਓਸਵਾਲ ਹਸਪੀਟਲ ਹੈ। ਇਸ ਹਸਪੀਟਲ ਨੂੰ ਕ੍ਰਾਸ ਕਰਕੇ ਨਾਲ ਦੀ ਨਾਲ ਹੀ ਅੱਗੇ ਰੇਲਵੇ ਲਾਈਨ ਹੈ। ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਾ ਦਿਨ ਹੈ ਤੇ ਇਸ ਏਰੀਆ ਦੇ ਵਿੱਚ ਪੂਰਾ ਰੌਲਾ ਪਿਆ ਹੋਇਆ ਹੈ, ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਕਾਰਨ ਕੀ ਕਿ ਰੇਲਵੇ ਲਾਈਨ ਦੇ ਕੋਲ ਇੱਕ ਮਨੁੱਖੀ ਧੜ ਮਿਲਿਆ ਹੈ ਤੇ ਇਹ ਧੜ ਕਾਫੀ ਟੋਟਿਆਂ ਦੇ ਵਿੱਚ ਵੱਢਿਆ ਹੋਇਆ ਹੈ। ਮੌਕਾ ਵਾਰਦਾਤ ਉੱਤੇ ਪੁਲਿਸ ਨੇ ਪਹੁੰਚ ਕੇ ਇਹ ਪੁਸ਼ਟੀ ਕੀਤੀ ਕਿ ਇਹ ਲਾਸ਼ ਅਣਪਛਾਤੇ ਆਦਮੀ ਦੀ ਹੈ ਤੇ ਇਸ ਦੀ ਉਮਰ ਲਗਭਗ ਪੱਚੀ ਸਾਲ ਦੀ ਰਹੀ ਹੋਵੇਗੀ। ਕਿਸੇ ਅਪਰਾਧੀ ਨੇ ਜਾਂ ਇੱਦਾਂ ਕਹਾਂ ਕਿ ਕਿਸੇ ਹੈਵਾਨ ਨੇ ਇਸ ਨੌਜਵਾਨ ਦੇ ਸਰੀਰ ਨੂੰ ਇੱਕ ਨਹੀਂ, ਦੋ ਨਹੀਂ, ਛੇ ਟੋਟਿਆਂ ਦੇ ਵਿੱਚ ਵੱਢ ਟੁੱਕ ਕਰਕੇ ਰੇਲਵੇ ਲਾਈਨ ਦੇ ਕੋਲ ਸੁੱਟ ਦਿੱਤਾ। ਬੰਦੇ ਦਾ ਸਿਰ, ਲੱਤਾਂ ਤੇ ਬਾਹਾਂ ਵੱਢ ਕੇ ਇੱਕ ਜਗ੍ਹਾ ਤੇ ਰੱਖੀਆਂ ਹੋਈਆਂ ਸੀ ਤੇ ਉਸ ਦਾ ਟੋਰਸੋ, ਮਤਲਬ ਗਰਦਨ ਤੋਂ ਕਮਰ ਤੱਕ ਦਾ ਹਿੱਸਾ, ਰੇਲਵੇ ਬ੍ਰਿਜ ਦੇ ਉੱਪਰ ਇੱਕ ਸੂਟਕੇਸ ਦੇ ਵਿੱਚ ਮਿਲਿਆ ਤੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਨੂੰ ਪਲਾਸਟਿਕ ਦੇ ਬੈਗਸ ਦੇ ਵਿੱਚ ਪੈਕ ਕੀਤਾ ਹੋਇਆ ਸੀ। ਇਨਵੈਸਟੀਗੇਸ਼ਨ ਕਰਨ ਵਾਲੇ ਅਧਿਕਾਰੀਆਂ ਨੇ ਬਹੁਤ ਹੀ ਜਲਦੀ ਇਹ ਸਿੱਟਾ ਕੱਢ ਲਿਆ ਸੀ ਕਿ ਇਹ ਕੋਈ ਸਧਾਰਨ ਰੇਲ ਹਾਦਸਾ ਨਹੀਂ ਹੈ, ਇਹ ਤਾਂ ਇੱਕ ਪ੍ਰੋਪਰਲੀ ਪਲੈਨਡ ਮਰਡਰ ਹੈ। ਜਿਵੇਂ ਤੁਸੀਂ ਦੇਖਿਆ ਹੀ ਹੋਊਗਾ ਕਿ ਇੱਕ ਕਸਾਈ ਮੁਰਗੇ ਨੂੰ ਬਿਨਾਂ ਕਿਸੇ ਡਰ ਤੋਂ ਉਹਦੇ ਸਾਰੇ ਅੰਗ ਬਹੁਤ ਪ੍ਰੋਪਰਲੀ ਅਲੱਗ-ਅਲੱਗ ਕਰਦਾ ਹੈ, ਉਸੇ ਤਰ੍ਹਾਂ ਇਹ ਦਰਿੰਦਾ, ਇਸਨੇ ਕੀ ਕੀਤਾ? ਪੁਲਿਸ ਦੇ ਦੱਸਣ ਮੁਤਾਬਿਕ ਇਸਨੇ ਇਲੈਕਟ੍ਰੀਕਲ ਕਟਰ ਯੂਜ਼ ਕੀਤਾ ਹੋਵੇਗਾ ਇਸ ਬੰਦੇ ਦੇ ਸਾਰੇ ਸਰੀਰ ਦੇ ਅੰਗਾਂ ਨੂੰ ਪ੍ਰੋਪਰ ਕੱਟਣ ਦੇ ਲਈ, ਕਿ ਬਾਂਹ ਪ੍ਰੋਪਰ ਕੱਟੀ ਹੋਈ ਆ, ਕੰਨ ਪ੍ਰੋਪਰ ਕੱਟਿਆ ਹੋਇਆ ਹੈ, ਤੇ ਇਹ ਸਾਰਾ ਕੁਝ ਉਹਨੇ ਕੱਟ ਕੇ ਪਲਾਸਟਿਕ ਦੇ ਬੈਗਸ ਦੇ ਵਿੱਚ ਪੈਕ ਕਰਿਆ ਹੋਇਆ ਸੀ। ਹੁਣ ਆਪਾਂ ਇਹ ਸੋਚ ਸਕਦੇ ਹਾਂ ਵੀ ਇਹ ਕੋਈ ਥੋੜ੍ਹੇ ਟਾਈਮ ਦਾ ਕੰਮ ਤਾਂ ਹੈ ਨਹੀਂ। ਇਹ ਕੰਮ ਉਸਨੇ ਬੜੀ ਸਫਾਈ ਦੇ ਨਾਲ ਬਹੁਤ ਹੀ ਸੇਫ ਜਗ੍ਹਾ ਉੱਤੇ ਬੈਠ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਿਰ ਬਾਡੀ ਨੂੰ, ਬਾਡੀ ਵੀ ਕੀ ਟੁਕੜਿਆਂ ਦੇ ਵਿੱਚ ਬਾਡੀ ਸੀ, ਤੇ ਉਸ ਨੂੰ ਲਿਆ ਕੇ ਰੇਲਵੇ ਟਰੈਕ ਤੇ ਸੁੱਟ ਦਿੱਤਾ। ਹੁਣ ਜਾਂਚ ਵਿੱਚ ਕੀ ਕੀ ਰੁਕਾਵਟਾਂ ਆਈਆਂ, ਅਸੀਂ ਇੱਕ ਇੱਕ ਕਰਕੇ ਉਹ ਸਾਰੀਆਂ ਰੁਕਾਵਟਾਂ ਨੂੰ ਐਡਰੈਸ ਕਰਾਂਗੇ, ਡਿਸਕਸ ਕਰਾਂਗੇ। ਪਹਿਲੀ ਰੁਕਾਵਟ, ਨੋ ਆਇਡੈਂਟੀਫਿਕੇਸ਼ਨ, ਕੋਈ ਆਇਡੈਂਟੀਫਿਕੇਸ਼ਨ ਨਹੀਂ ਮਿਲੀ। ਪੁਲਿਸ ਨੇ ਇਸ ਬੰਦੇ ਦੀਆਂ, ਇਸ ਲਾਸ਼ ਦੀਆਂ ਫੋਟੋਆਂ ਨੂੰ ਸੋਸ਼ਲ ਮੀਡੀਆ ਐਂਡ ਗੌਰਮੈਂਟ ਦੇ ਹੋਰ ਵੱਖ-ਵੱਖ ਪੋਰਟਲਸ ਦੇ ਉੱਤੇ ਸ਼ੇਅਰ ਕੀਤਾ, ਪਰ ਜ਼ਿਲ੍ਹੇ ਦੇ ਕਿਸੇ ਵੀ ਬੰਦੇ ਨੇ ਇਸ ਦੀ ਸ਼ਨਾਖਤ ਨਹੀਂ ਕੀਤੀ। ਦੂਸਰੀ ਰੁਕਾਵਟ, ਮੋਟਿਵ ਅਨਨੋਨ। ਪੁਲਿਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇੰਨੇ ਭਿਆਨਕ ਤਰੀਕੇ ਨਾਲ ਮਾਰਨ ਦਾ ਮੋਟਿਵ ਕੀ ਆ। ਅਪਰਾਧੀ ਨੇ ਇਸ ਵਿਕਟਮ ਨੂੰ ਇੰਨਾ ਇੰਨੀ ਦਰਦਨਾਕ ਮੌਤ ਕਿਉਂ ਦਿੱਤੀ? ਉਹਦੀ ਕੋਈ ਉਸ ਦੇ ਨਾਲ ਨਿੱਜੀ ਦੁਸ਼ਮਣੀ ਸੀ, ਜਾਂ ਫਿਰ ਇਹ ਅਪਰਾਧੀ, ਇਹ ਵੀ ਨਹੀਂ ਪਤਾ ਵੀ ਇਹ ਅਪਰਾਧੀ ਇੱਕ ਸੀ ਜਾਂ ਕਈ ਬੰਦੇ ਸੀ, ਕਿ ਇਹ ਬੰਦੇ ਚੋਰੀ ਜਾਂ ਡਕੈਤੀ ਕਰਨ ਗਏ ਹੋਣ ਤੇ ਇਹ ਬੰਦਾ ਵਿੱਚ ਆ ਗਿਆ ਹੋਵੇ ਤਾਂ ਉਹਨਾਂ ਨੇ ਉਹਨੂੰ ਮਾਰ ਦਿੱਤਾ ਹੋਵੇ। ਪਰ ਜੇ ਚੋਰੀ ਡਕੈਤੀ ਕਰਨ ਗਏ ਹੋਣ ਤਾਂ ਜੇ ਬੰਦਾ ਵਿੱਚ ਆ ਵੀ ਗਿਆ ਤਾਂ ਇੰਨੇ ਭਿਆਨਕ ਤਰੀਕੇ ਨਾਲ ਤਾਂ ਨਹੀਂ ਕੋਈ ਮਾਰੂਗਾ ਯਾਰ ਕਿਸੇ ਨੂੰ। ਪੁਲਿਸ ਨੇ ਪੂਰੇ ਏਰੀਆ ਦੇ ਸਾਰੇ ਕਿਤੇ ਸੀਸੀਟੀਵੀ ਫੁਟੇਜ ਖੰਗਾਲੇ, ਪੁਲਿਸ ਨੂੰ ਕਿਤੇ ਕੋਈ ਬੰਦਾ ਮਿਲਿਆ ਹੀ ਨਹੀਂ ਕਿ ਜਿਸ ਤੇ ਉਹ ਸ਼ੱਕ ਕਰ ਸਕੇ। ਪੁਲਿਸ ਨੇ ਸਿਰਫ ਇੰਨਾ ਕੁ ਦੱਸਤਾ ਕਿ ਹਾਂਜੀ, ਸਾਨੂੰ ਇੱਕ ਕਾਰ ਮਿਲੀ ਆ, ਵੀ ਸਾਨੂੰ ਇਹ ਕਾਰ ਤੇ ਸ਼ੱਕ ਹੈ ਕਿ ਹੋ ਸਕਦਾ ਹੈ ਅਪਰਾਧੀ ਨੇ ਵਿਕਟਮ ਨੂੰ ਟਰਾਂਸਪੋਰਟ ਕਰਨ ਲਈ, ਵਿਕਟਮ ਦੀ ਲਾਸ਼ ਨੂੰ ਟਰਾਂਸਪੋਰਟ ਕਰਨ ਲਈ ਇਹ ਕਾਰ ਦਾ ਯੂਜ਼ ਕੀਤਾ ਹੋਵੇ। ਪਰ ਕਹਿੰਦੇ ਹਨੇਰਾ ਬਹੁਤ ਸੀ, ਇਸ ਕਰਕੇ ਸਾਨੂੰ ਕੋਈ ਠੋਸ ਸੁਰਾਗ ਨਹੀਂ ਮਿਲਿਆ। ਲੁਧਿਆਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੇ ਅਣਪਛਾਤੇ ਬੰਦਿਆਂ ਦੇ ਖਿਲਾਫ ਧਾਰਾ ਤਿੰਨ ਸੌ ਦੋ ਤੇ ਧਾਰਾ ਦੋ ਸੌ ਇੱਕ ਦੇ ਤਹਿਤ ਮਾਮਲਾ ਦਰਜ ਕੀਤਾ ਹੋਇਆ ਹੈ। ਹੁਣ ਥੋੜ੍ਹਾ ਜਿਹਾ ਇਹਨਾਂ ਦੋਨਾਂ ਧਾਰਾਵਾਂ ਤੇ ਚਾਨਣ ਪਾ ਦੇਵਾਂ ਤੁਹਾਡੀ ਨੌਲੇਜ ਦੇ ਲਈ। ਧਾਰਾ ਤਿੰਨ ਸੌ ਦੋ ਤਾਂ ਸਾਰਿਆਂ ਨੂੰ ਆਮ ਪਤਾ ਹੀ ਹੁੰਦਾ ਹੈ ਕਿ ਇਰਾਦਾ ਏ ਕਤਲ ਦੀ ਧਾਰਾ ਹੁੰਦੀ ਹੈ ਨਾ। ਧਾਰਾ ਦੋ ਸੌ ਇੱਕ ਹੁੰਦੀ ਆ ਕਿ ਕ੍ਰਾਈਮ ਨੂੰ ਕਰਕੇ ਉਸਦੇ ਸਬੂਤ ਨੂੰ ਮਿਟਾਉਣਾ, ਉੱਥੇ ਫਿਰ ਧਾਰਾ ਦੋ ਸੌ ਇੱਕ ਲੱਗਦੀ ਹੈ।
ਲੇਟੈਸਟ ਅਪਡੇਟਸ ਦੇ ਮੁਤਾਬਿਕ ਇਸ ਭਿਆਨਕ ਕੇਸ ਦੀ ਗੁੱਥੀ ਲਗਭਗ ਅਠਾਰਾਂ ਮਹੀਨੇ ਬਾਅਦ, ਜਦੋਂ ਮੈਂ ਵੀਡੀਓ ਸ਼ੂਟ ਕਰ ਰਿਹਾ, ਅਠਾਰਾਂ ਮਹੀਨੇ ਬਾਅਦ ਵੀ ਇਸ ਕੇਸ ਦੀ ਗੁੱਥੀ ਅਣਸੁਲਝੀ ਹੈ, ਸੁਲਝ ਨਹੀਂ ਸਕੀ। ਤੇ ਇਹ ਖਤਰਨਾਕ ਦਰਿੰਦਾ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਊਗਾ, ਉਹ ਸਾਡੇ ਵਿੱਚ ਖੁੱਲ੍ਹੇਆਮ ਸ਼ਰੇਆਮ ਆਜ਼ਾਦ ਘੁੰਮਦਾ। ਇਸ ਸਟੋਰੀ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਸਾਡੇ ਚੈਨਲ ਤੇ ਕੋਈ ਵੀ ਕਹਾਣੀ ਮਨਘੜੰਤ ਜਾਂ ਕਾਲਪਨਿਕ ਨਹੀਂ ਹੁੰਦੀ। ਸਾਰੀਆਂ ਕਹਾਣੀਆਂ, ਸਾਰੀਆਂ ਸਟੋਰੀਜ਼ ਵੈਲ ਡਾਕੂਮੈਂਟਡ ਨੇ। ਇਹ ਕਹਾਣੀਆਂ ਮੋਸਟਲੀ ਗਵਰਨਮੈਂਟ ਆਰਕਾਈਵਜ਼ ਜਾਂ ਫਿਰ ਜਿੱਦਾਂ ਕਹਿ ਲਈਏ ਆਪਾਂ ਵੀ ਬਹੁਤ ਹੀ ਰਿਪਿਊਟਡ ਨਿਊਜ਼ਪੇਪਰ, ਜਿਵੇਂ Times of Times of India ਜਾਂ ਹਿੰਦੁਸਤਾਨ ਟਾਈਮਜ਼, ਇੱਦਾਂ ਦੇ ਨਿਊਜ਼ਪੇਪਰ ਦੇ ਆਰਟੀਕਲਸ ਤੋਂ ਲੈ ਕੇ ਪ੍ਰੋਪਰ ਰਿਸਰਚ ਕਰਕੇ, ਫਿਰ ਉਹਨੂੰ ਰਿਫਾਈਨ ਕਰਕੇ ਫਿਰ ਅਸੀਂ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ, ਤਾਂ ਕਿ ਤੁਹਾਨੂੰ ਇੱਕ ਜੈਨੂਇਨ ਫੀਲ ਦੇ ਸਕੀਏ, ਜੈਨੂਇਨ ਕੰਟੈਂਟ ਦੇ ਸਕੀਏ। ਇਸ ਦੇ ਵਿੱਚ ਮਿਹਨਤ ਵੀ ਬਹੁਤ ਲੱਗਦੀ ਹੈ। ਚਲੋ ਮਿਹਨਤ ਤੋਂ ਭੱਜਣ ਵਾਲੇ ਨਹੀਂ, ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਯਾਰ ਕੁਛ ਕਰ ਰਹੇ ਨੇ ਬੰਦੇ, ਤਾਂ ਪਲੀਜ਼ ਸਾਨੂੰ ਸਪੋਰਟ ਕਰੋ। ਹਾਂ, ਮੈਂ ਇੰਨਾ ਕੁ ਕਹਿਣਾ ਵੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ, ਜੇ ਮਾੜੀ ਲੱਗਦੀ ਆ, ਸਾਡੀ ਕਮੀ ਹੁੰਦੀ ਆ ਕੋਈ, ਤਾਂ ਪਲੀਜ਼ ਕਮੈਂਟਸ ਕਰਕੇ ਸਾਨੂੰ ਸਾਡੀ ਕਮੀ ਦੱਸ ਦਿਆ ਕਰੋ, ਜਾਂ ਵੀਡੀਓ ਨੂੰ ਡਿਸਲਾਈਕ ਹੀ ਕਰ ਦਿਆ ਕਰੋ, ਪਲੀਜ਼ ਰਿਐਕਸ਼ਨ ਜ਼ਰੂਰ ਦਿਆ ਕਰੋ। ਸੋ ਚਲੋ ਮਿਲਦੇ ਹਾਂ ਅੱਗੇ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਸਲਾਮ ਆ ਸਾਰਿਆਂ ਨੂੰ, ਖੁਸ਼ ਰਹੋ ਤੇ ਖੁਸ਼ ਰਹਿਣ ਦਿਓ। ਧੰਨਵਾਦ ਜੀ।